Pehredar web channel ਦੇਖ ਰਹੇ ਦੇਸ਼ ਪ੍ਰਦੇਸ਼ ਦੇ ਸਮੂਹ ਸੰਗਤ ਨੂੰ ਜਸਪਾਲ ਸਿੰਘ ਹੇਰਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਦਰਸ਼ਕ ਵੀਰੋ, ਜਿਸ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਕੌਮ ਨੂੰ, ਪੰਥ ਨੂੰ ਦਰਪੇਸ਼ ਸਮੱਸਿਆਵਾਂ, ਉਹਨਾਂ ਬਾਰੇ ਚਰਚਾ ਕਰਦੇ ਹਾਂ ਤੇ ਸਾਡੀ ਕੌਮ ਦੇ ਉਹ ਮਹਾਨ ਜਰਨੈਲ ਜਿਨ੍ਹਾਂ ਨੇ ਕੌਮ ਲਈ ਘਾਲਣਾ ਘਾਲੀ ਆ, ਕੁਰਬਾਨੀਆਂ ਕੀਤੀਆਂ, ਉਹਨਾਂ ਨਾਲ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਰੂਬਰੂ ਕਰਾਉਂਦੇ ਹਾਂ। ਸੋ ਅੱਜ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਬੇਅੰਤ ਸਿੰਘ ਕਤਲਕਾਂਡ ਵਿੱਚ ਸਜ਼ਾ ਭੁਗਤ ਰਹੇ, ਜੇਲ੍ਹਾਂ ਵਿੱਚ ਬੰਦ, ਜਿਨ੍ਹਾਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, ਉਹਨਾਂ ਵਿੱਚੋਂ ਇੱਕ ਬੰਦੀ ਸਿੰਘ ਕੌਮ ਦੇ ਜਰਨੈਲ ਭਾਈ ਲਖਵਿੰਦਰ ਸਿੰਘ ਜੀ ਲੱਖਾ। ਸੋ ਭਾਈ ਸਾਹਿਬ, ਤੁਹਾਡਾ ਸਟੂਡੀਓ ਵਿੱਚ ਆਉਣ ਤੇ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ।
ਭਾਈ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਆ ਕਿ ਅੱਜ ਕੌਮ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਆ ਜਿਹੜਾ ਉਹ ਲੜ ਰਹੀ ਆ, ਭਾਵੇਂ ਕਿ ਸਮੇਂ ਦੇ ਹਾਲਾਤ ਨੇ, ਜਿਸ ਤਰ੍ਹਾਂ ਅਸੀਂ ਵਾਰ-ਵਾਰ ਇੱਕ ਗੱਲ ਕਰ ਵੀ ਰਹੇ ਹਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਜਿਹੜਾ ਕੌਮ ਦਾ ਸੰਘਰਸ਼ ਆ, ਕੌਮੀ ਸੰਘਰਸ਼ ਆ, ਕਿਉਂਕਿ ਉਹ ਬੰਦੀ ਸਿੰਘ ਜਿਹੜੇ ਕੌਮੀ ਸੰਘਰਸ਼ ਲਈ ਅੱਜ ਜੇਲ੍ਹਾਂ 'ਚ ਬੈਠੇ ਨੇ, ਕੋਈ ਉਹਨਾਂ ਦਾ ਕੋਈ ਆਪਣਾ ਨਿੱਜੀ ਮਸਲਾ ਨਹੀਂ, ਉਹ ਕੌਮੀ ਸੰਘਰਸ਼ ਲਈ ਅੱਜ ਜੇਲ੍ਹਾਂ 'ਚ ਬੈਠੇ ਨੇ। ਸੋ ਉਹਨਾਂ ਦੀ ਰਿਹਾਈ ਲਈ ਜਿਹੜਾ ਕੌਮ ਸੰਘਰਸ਼ ਲੜ ਰਹੀ ਆ, ਤੇ ਤੁਸੀਂ ਅੱਜ ਪੈਰੋਲ ਤੇ ਆਏ ਹੋ, ਸਟੂਡੀਓ ਵਿੱਚ ਆਏ ਹੋ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਜਿਹੜੀ ਗੱਲ ਕੀਤੀ ਜਾਂਦੀ ਆ ਆਮ ਤੌਰ ਤੇ ਕਿ ਤਕਨੀਕੀ ਕਾਰਨ, ਕਾਨੂੰਨੀ ਕਾਰਨ ਕੀ ਨੇ, ਜਿਸ ਤਰ੍ਹਾਂ ਕਿ ਤੁਹਾਨੂੰ 1995 ਦੇ ਵਿੱਚ ਬੇਅੰਤ ਸਿੰਘ ਕਤਲਕਾਂਡ ਤੋਂ ਬਾਅਦ ਤੁਹਾਡੀ ਗ੍ਰਿਫਤਾਰੀ ਹੋਈ ਆ ਤੇ ਉਸ ਤੋਂ ਬਾਅਦ ਅੱਜ ਤੱਕ ਲੈ ਕੇ 95 ਤੋਂ ਲੈ ਕੇ 15 ਤੱਕ 20 ਸਾਲ ਦਾ ਸਮਾਂ ਲੰਘ ਗਿਆ, ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜੇ ਉਹਦੇ ਵਿੱਚ ਛੁੱਟੀਆਂ ਜਾਂ ਹੋਰ ਛੋਟ ਵਗੈਰਾ ਪਾ ਕੇ ਤਕਰੀਬਨ ਜੇ ਇਹ ਕਾਨੂੰਨ ਦੀਆਂ ਨਜ਼ਰਾਂ 'ਚ ਦੇਖਣਾ ਹੋਵੇ ਤੇ 25 ਸਾਲ ਹੋ ਗਏ।
ਹਾਂਜੀ, 25 ਸਾਲ ਹੋ ਗਏ ਜੀ।
ਤੇ ਤੁਹਾਨੂੰ ਜਿਹੜੀ ਕਾਨੂੰਨ ਨੇ ਸਜ਼ਾ ਦਿੱਤੀ ਆ ਉਹ ਉਮਰ ਕੈਦ ਆ, ਜਿਹਨੂੰ ਅਸੀਂ ਕੋਈ 12 ਵੀ ਕਹਿੰਦਾ, ਕੋਈ 14 ਵੀ ਕਹਿੰਦਾ, ਹਲੇ ਉਹਨੇ ਕਾਨੂੰਨ ਨੇ ਉਹਦੀ ਪਰਿਭਾਸ਼ਾ ਕਰਨੀ ਆ। ਤੇ ਅਸੀਂ ਜਦੋਂ ਇਹ ਮਾਮਲਾ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾਂਦੇ ਆ ਕਿ ਇਸ ਦੇਸ਼ ਦਾ ਕਾਨੂੰਨ ਆ ਜਿਹੜਾ ਉਹ ਸਿੱਖਾਂ ਨੂੰ ਹੋਰ ਐਨਕ ਨਾਲ ਵੇਖਦਾ ਤੇ ਇਸ ਦੇਸ਼ ਦੀਆਂ ਬਹੁ ਗਿਣਤੀਆਂ ਨੂੰ ਹੋਰ ਐਨਕ ਨਾਲ ਵੇਖਦਾ, ਤੇ ਜਿਹੜੇ ਸਾਡੇ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਜਿਨ੍ਹਾਂ 'ਚ ਤੁਸੀਂ ਵੀ ਸ਼ਾਮਲ ਹੋ, ਉਹਨਾਂ ਦੀ ਰਿਹਾਈ ਨਹੀਂ ਹੋ ਰਹੀ।
ਹਾਂਜੀ,
ਸੋ ਮੈਂ ਇਹਦੇ ਬਾਰੇ ਜਾਣਨਾ ਚਾਹੂੰਗਾ ਵਿਸ਼ੇਸ਼ ਕਰਕੇ ਕਿ ਤੁਸੀਂ ਪੈਰੋਲ ਤੇ ਆਏ ਹੋ, ਇਹ ਪੈਰੋਲ ਕੀ ਆ ਤੇ ਕਿਵੇਂ ਹੁੰਦੀ ਆ। ਦੂਸਰੀ ਜਿਹੜੀ ਗੱਲ ਇਹ ਆ ਕਿ ਤੁਹਾਡੀ ਸਜ਼ਾ ਪੂਰੀ ਹੋਣ ਦੇ ਬਾਵਜੂਦ ਜਿਹੜੀ ਤੁਹਾਡੀ ਰਿਹਾਈ ਆ ਉਹ ਕਿਉਂ ਨਹੀਂ ਹੋ ਰਹੀ?
ਠੀਕ ਹੈ ਜੀ। ਮੈਂ ਸਭ ਤੋਂ ਪਹਿਲਾਂ ਤੁਹਾਡੇ ਆਨਸਰ ਦਿੰਦਾ ਜੀ ਇਹਦਾ ਵੀ ਸਜ਼ਾ ਦਾ ਜੋ ਪਰੋਲ ਦਾ ਪ੍ਰੋਸੈਸ ਕੀ ਆ, ਉਹ ਸਾਲ ਵਿੱਚ
ਜੀ।
ਤਿੰਨ ਪ੍ਰਕਾਰ ਦੀ ਜਿਹੜੀ ਪਰੋਲ ਹੈ ਜੀ, ਉਹ ਡਿਊ ਹੁੰਦੀ ਹੈ।
ਠੀਕ ਹੈ।
ਇੱਕ ਪਰੋਲ ਹੈ ਜਿਹੜੀ ਕੈਜੂਅਲ, ਉਹ 28 ਦਿਨ ਦੀ, ਔਰ ਦੂਜੀ ਪਰੋਲ ਹੈ ਜਿਹੜੀ 42 ਦਿਨ ਦੀ ਐਗਰੀਕਲਚਰ ਦੀ।
ਜੀ।
ਗ੍ਰੇਸ ਦੇ ਵਿੱਚ 14 ਦਿਨ ਦੀ ਹੋਮ ਸੈਕਟਰੀ ਵੱਲੋਂ ਦਿੱਤੀ ਜਾਂਦੀ ਹੈ ਜੀ।
ਠੀਕ ਹੈ ਜੀ।
ਔਰ ਇਸੇ ਪ੍ਰਕਾਰ ਆਫਟਰ ਦੀ ਕਨਵਿਕਸ਼ਨ 3 ਸਾਲ ਬਾਅਦ 21 ਦਿਨ ਡਿਊ ਹੁੰਦੇ ਨੇ ਜੀ ਉਹਦੇ ਜੀ ਬੰਦੇ ਦੀ।
ਠੀਕ ਹੈ। ਠੀਕ ਹੈ।
ਇਹ ਤਾਂ ਹੈ ਜੀ ਪਰੋਲ ਦਾ ਪ੍ਰੋਸੈਸ ਜੋ ਪੰਜਾਬ ਜੇਲ੍ਹ ਮੈਨੂਅਲ ਦੇ ਮੁਤਾਬਕ ਇਹ ਚੰਡੀਗੜ੍ਹ ਪ੍ਰਸ਼ਾਸਨ ਨੇ ਲਾਗੂ ਕੀਤਾ ਹੋਇਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਦੂਜਾ ਤੁਹਾਡਾ ਕੁਐਸਚਨ ਸੀਗਾ ਜੀ ਰਿਗਾਰਡਿੰਗ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿੱਚ।
ਬੰਦੀ ਸਿੰਘਾਂ ਦੀ ਰਿਹਾਈ ਦਾ, ਬਿਲਕੁਲ ਬਿਲਕੁਲ
ਤੇ ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਵੀ ਜੇ ਤੁਸੀਂ ਗੱਲ ਕਰਦੇ ਹੋ ਵੀ ਇੰਡੀਆ ਹਿੰਦੁਸਤਾਨ ਦੇ ਨਿਜ਼ਾਮ ਦੀ ਗੱਲ ਕਰਦੇ ਹੋ ਵੀ ਕੀ ਉਹ ਸਿੱਖਾਂ ਨਾਲ ਇਨਸਾਫ ਕਰੂਗਾ, ਮੈਂ ਇੰਨਾ ਆਸਵੰਦ ਨਹੀਂ ਹਾਂ ਇਸ ਨਿਜ਼ਾਮ ਤੋਂ, ਕਿਉਂਕਿ ਜਿਸ ਪ੍ਰਕਾਰ ਸਾਨੂੰ ਇਹ ਪਰੋਲ ਲੈਣੀ ਪਈ ਹੈ ਭਾਈ ਗੁਰਬਖਸ਼ ਸਿੰਘ ਐਂਡ ਅਦਰਸ, ਤੇ ਉਹਨਾਂ ਨੂੰ ਸਾਰਿਆਂ ਨੂੰ ਵਿੱਚ ਮਿਲਾ ਕੇ ਤੁਸੀਂ ਦੇਖੋ ਤਾਂ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਪਰੋਲ ਸੀਗੀ ਪਹਿਲੀ 2013 ਦੇ ਵਿੱਚ ਜੀ।
ਜੀ। ਹੂੰ ਜੀ। ਬਿਲਕੁਲ। ਜੀ। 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 ਅੱਛਾ। ਅੱਛਾ।
ਜੇ ਇਸ ਨੂੰ ਹਿਸਟੋਰੀਕਲ ਮੈਟਰ ਮੰਨ ਕੇ ਚੱਲੀਏ ਤਾਂ ਇਹ ਲੋਕਾਂ ਦੀ ਜੇਬ ਤੇ ਬੋਝ ਹੈ ਇੱਕ ਬਹੁਤ ਵੱਡਾ, ਜਿਹੜਾ ਕੌਣ ਜ਼ਿੰਮੇਵਾਰ ਆ ਉਹਦੇ ਲਈ?
ਜੀ। ਜੀ।
ਸਰਕਾਰਾਂ।
ਸਰਕਾਰ। ਜਿਵੇਂ ਤੁਸੀਂ ਗੱਲ ਕੀਤੀ ਆ ਵੀ ਸਭ ਤੋਂ ਮਹਿੰਗੀ, ਉਹਦੇ ਬਾਰੇ ਕੀ ਵਿਸਥਾਰ 'ਚ ਦੱਸੋਗੇ ਜਰਾ, ਕੀ ਤੁਹਾਡਾ ਭਾਵ ਕੀ ਆ ਉਹਦੇ ਲਈ?
ਤੇ ਮਹਿੰਗੀ ਹਰ ਲਿਹਾਜ਼ ਨਾਲ ਮਹਿੰਗੀ ਹੈ ਜੀ। ਉੱਥੇ ਬਾਹਰ ਦੀ ਸੰਗਤ ਦਾ ਔਰ ਪੰਜਾਬ ਦੀ ਸੰਗਤ ਦਾ, ਹਿੰਦੁਸਤਾਨ ਦੀ ਸੰਗਤ ਦਾ, ਸਿੱਖ ਸੰਗਤ ਦਾ ਖਾਸ ਕਰਕੇ ਜਿੰਨਾ ਜ਼ੋਰ ਲੱਗਿਆ ਫਿਜ਼ੀਕਲੀ, ਮੈਂਟਲੀ, ਤਨ ਤੋਂ, ਮਨ ਤੋਂ, ਧਨ ਤੋਂ, ਹਾਂਜੀ, ਪੈਸਾ ਵੀ ਆਇਆ, ਪੈਸੇ ਦੀ ਲੋੜ ਵੀ ਸੀ ਪੈਸੇ ਦੀ, ਤੇ ਵੱਡੀ ਗੱਲ ਟਾਈਮ ਇਨਵੈਸਟਮੈਂਟ ਹੋਇਆ ਨਾ ਜਿਹੜਾ ਉੱਥੇ ਸੰਗਤ ਦਾ ਬਾਏ ਫੋਰਸ ਲੈਣੀ ਪੈ ਰਹੀ ਹੈ ਸਾਨੂੰ, ਇੱਕ ਆਪਣਾ ਹੱਕ ਬਾਏ ਫੋਰਸ ਲੈਣਾ ਪੈ ਰਿਹਾ, ਸਾਨੂੰ ਬਾਏ ਰਿਸਪੈਕਟ ਨਹੀਂ ਮਿਲਦਾ ਹੈਗਾ।
ਜੀ। ਜੀ ਜੀ। ਜੀ। ਠੀਕ ਹੈ। ਹਾਂਜੀ। ਹੂੰ ਜੀ। ਜੀ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਤਾਂ ਇਹਨੂੰ ਸਾਰਿਆਂ ਨੂੰ ਤੁਸੀਂ ਕਾਊਂਟ ਕਰੋਗੇ ਤਾਂ ਇਹ ਕਰੋੜਾਂ ਬਿਲੀਅਨ ਡਾਲਰ ਦੀ ਜਾਂਦੀ ਹੈ ਜੀ ਇਹ ਪਰੋਲ।
ਠੀਕ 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 ਠੀਕ।
ਤੇ ਸਾਨੂੰ ਘਟਾਉਣ ਦੇ ਵਿੱਚ ਸੰਗਤ ਦਾ ਇੰਨਾ ਜਿਹੜਾ ਹੈਗਾ ਉਹ ਖਰਚਾ ਕਹੂੰਗਾ ਮੈਂ ਹੋਇਆ ਉਹਦਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਮਤਲਬ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਇਸ ਦੇਸ਼ ਦਾ ਕਾਨੂੰਨ, ਹਾਲਾਂਕਿ ਜਿਹੜੀ ਪਰੋਲ ਆ ਬੜਾ ਮਤਲਬ ਸੌਖਾ ਜਿਹਾ ਪ੍ਰੋਸੈਸ ਆ, ਜੇ ਅਸੀਂ ਕਾਨੂੰਨ ਦੀ ਪ੍ਰਕਿਰਿਆ ਦੇਖੀਏ ਕਿ ਇੱਕ ਜ਼ਿਲ੍ਹੇ ਦਾ ਡੀਸੀ ਆ, ਉਹਦੇ ਕੋਲ ਇਸ ਤਰ੍ਹਾਂ ਦੇ ਅਧਿਕਾਰ ਨੇ। ਚਲੋ ਤੁਸੀਂ ਡਿਊਟੀ 'ਚ ਬੈਠੇ ਹੋ, ਉਹਦੇ 'ਚ ਥੋੜ੍ਹੀ ਬਹੁਤੀ ਹੋਰ ਆ ਜਿਹੜਾ ਉਹ ਕਾਨੂੰਨੀ ਕਾਰਵਾਈ ਵੱਧ ਜਾਂਦੀ ਆ, ਕਾਗਜ਼ੀ ਕਾਰਵਾਈ ਵੱਧ ਜਾਂਦੀ ਆ, ਪਰੰਤੂ ਜਦੋਂ ਤੁਹਾਨੂੰ ਪਰੋਲ 'ਤੇ ਰਿਹਾ ਕਰ ਦਿੰਦੇ ਨੇ, ਕਿਉਂਕਿ ਸਰਕਾਰ ਆ ਜਿਹੜੀ ਉਹ ਬਾਰ-ਬਾਰ ਇੱਕ ਗੱਲ ਦਾ, ਜਦੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਪੰਜਾਬ ਲਿਆਉਣ ਦੀ ਗੱਲ ਕੀਤੀ ਗਈ, ਜਾਂ ਹੋਰ ਜਿਹੜੇ ਜਿਸ ਤਰ੍ਹਾਂ ਤੁਸੀਂ ਚੰਡੀਗੜ੍ਹ ਦੀਆਂ ਜੇਲ੍ਹਾਂ 'ਚ ਬੈਠੇ ਹੋ ਤੁਹਾਡੀ ਗੱਲ ਹੋਈ, ਜਾਂ ਹੋਰ ਜਿਹੜੇ ਸਾਡੇ ਸਿੰਘ ਰਾਜਸਥਾਨ, ਗੁਜਰਾਤ ਜਾਂ ਕਰਨਾਟਕਾ 'ਚ ਸੀ, ਚਾਹੇ ਉਹ ਕਰਨਾਟਕਾ ਵਾਲੇ ਆ ਗਏ ਨੇ, ਉਹਨਾਂ ਦੀ ਜਦੋਂ ਪੰਜਾਬ ਲਿਆਉਣ ਦੀ ਗੱਲ ਹੁੰਦੀ ਆ ਤੇ ਪੰਜਾਬ ਸਰਕਾਰ ਸਭ ਤੋਂ ਪਹਿਲਾਂ ਜਿਹੜਾ ਉਹਦਾ ਬਹਾਨਾ ਹੁੰਦਾ ਕਿ ਇਹਨਾਂ ਸਿੰਘਾਂ ਨੂੰ ਰਿਹਾ ਕਰਨ ਤੋਂ ਬਾਅਦ ਪੰਜਾਬ ਦਾ ਅਮਨ ਕਾਨੂੰਨ ਆ ਜਿਹੜਾ ਉਹਨੂੰ ਖਤਰਾ ਪੈਦਾ ਹੋ ਸਕਦਾ, ਜਾਂ ਪੰਜਾਬ ਲਿਆਉਣ 'ਚ ਪੰਜਾਬ ਦੇ ਅਮਨ ਕਾਨੂੰਨ ਨੂੰ ਖਤਰਾ ਪੈਦਾ ਹੋ ਸਕਦਾ। ਤੁਸੀਂ ਇਹਨੂੰ ਕਿੱਥੋਂ ਤੇ ਕਿਵੇਂ ਵੇਖਦੇ ਹੋ?
ਟੋਟਲੀ ਉਹਨੇ ਮੈਂ ਕਹਾਂਗਾ ਜੀ ਗੌਰਮੈਂਟ ਆ ਜਿਹੜੀਆਂ ਸਾਡੇ ਸਿੱਖਾਂ ਦੇ ਕਾਜ਼ ਮਾਮਲਿਆਂ ਪ੍ਰਤੀ ਬਿਲਕੁਲ ਹੀ ਡਿਸਆਨੈਸਟ ਨੇ ਉਹ, ਨਾਟ ਪ੍ਰੋਪਰ ਜੋ ਪ੍ਰੋਬਲਮ ਪ੍ਰੋਪਰ ਐਡਰੈਸਿੰਗ ਨਹੀਂ ਹੋ ਰਹੀ।
ਜੀ ਬਿਲਕੁਲ। ਜੀ।
1984 ਤੋਂ ਲੈ ਲਓ ਤੁਸੀਂ ਜੀ, ਸਾਨੂੰ ਘੱਟੋ ਘੱਟ 30-35 ਸਾਲ ਹੋ ਚੱਲੇ ਸਾਨੂੰ ਦਰ ਦਰ ਠੋਕਰਾਂ ਖਾਂਦੇ ਨੂੰ ਸਾਡੇ ਲੋਕਾਂ ਨੂੰ, ਹਨਾ।
ਜੀ। ਹਾਂ, ਠੋਕਰਾਂ ਬਿਲਕੁਲ, ਇਨਸਾਫ ਦੇ ਲਈ।
ਇਹ ਗੌਰਮੈਂਟ ਹਜੇ ਤੱਕ ਇਹੀ ਡਿਸਾਈਡ ਨਹੀਂ ਕਰ ਪਾਈ ਵੀ ਕੀ ਉਹ ਇਵੈਂਟ ਘਟੇ ਨੇ ਜਾਂ ਨਹੀਂ ਘਟੇ, ਹਨਾ।
ਜੀ ਜੀ।
ਇਹ ਤਾਂ ਕਹਿੰਦੇ, ਇਹ ਤਾਂ ਇੱਥੋਂ ਤੱਕ ਕਹਿੰਦੇ ਨੇ ਵੀ ਉਹ ਘਟੇ ਹੀ ਨਹੀਂ, ਜੋ ਥੋੜੀਆਂ ਸਾਰੀਆਂ ਸਟੋਰੀਆਂ ਫਾਲਸ ਨੇ।
ਠੀਕ ਹੈ, ਠੀਕ ਹੈ, ਹਾਂਜੀ ਹਾਂਜੀ।
ਹੁਣ ਤੱਕ ਕਿਸੇ ਵੀ 84 ਦੇ ਜੋ ਵੀ ਕ੍ਰਿਮੀਨਲ ਨੇ, ਜੋ ਜਿਹੜੇ ਐਗਜ਼ੀਕਿਊਟਰ ਨੇ, ਕਿਸੇ ਨੂੰ ਕਿਸੇ ਪ੍ਰਕਾਰ ਦੀ ਸਜ਼ਾ ਨਹੀਂ ਹੋਈ ਹਜੇ ਤੱਕ।
ਬਿਲਕੁਲ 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 ਠੀਕ
ਉਹਦੇ ਪੈਰਲਲ ਸਾਡੇ ਬੰਦੇ ਜੇਕਰ ਇੰਡੀਆ ਕਾਨੂੰਨ ਦੇ ਰਿਗਾਰਡਿੰਗ ਉਹਨਾਂ ਨੇ ਕੁਛ ਗੈਰ ਕਾਨੂੰਨੀ ਕੰਮ ਕੀਤਾ, ਉਹਦੇ ਮਤਲਬ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹ ਛੱਡ ਕੇ ਰਾਜੀ ਨਹੀਂ ਹੈਗੇ।
ਜੀ। ਹਾਂਜੀ। ਹਾਂ, ਚਲੋ ਬਿਲਕੁਲ ਠੀਕ ਹੈ, ਹਾਂਜੀ। ਪੂਰੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਜੀ
ਹੈਰਾਨੀ ਦੀ ਗੱਲ ਆਉਂਦੀ ਹੈ ਇਹਦੇ ਵਿੱਚ, ਨਾ। ਕਈ ਵਾਰੀ ਸਾਡੇ ਲੋਕ ਕਹਿੰਦੇ ਨੇ ਸਾਨੂੰ ਸੈਕੰਡ ਸਿਟੀਜ਼ਨ ਦੇ ਆਧਾਰ ਤੇ ਸਾਨੂੰ ਦੇਖਿਆ ਜਾਂਦਾ। ਮੈਂ ਕਹਿੰਦਾ ਤੁਸੀਂ ਰੋਂਗ ਹੋ।
ਜੀ।
ਸੈਕੰਡ ਹੋਮ ਤੁਸੀਂ ਫਿਰ ਵੀ ਤੁਹਾਨੂੰ ਇਨਸਾਫ ਮਿਲ ਜੂਗਾ, ਤੁਸੀਂ ਚੌਥੇ ਦਰਜੇ ਦੀ ਕੈਟਾਗਰੀ ਵਿੱਚ ਨਹੀਂ ਆਉਂਦੇ ਹੈਗੇ ਮੇਰੇ ਦੇਖਿਆ ਤਾਂ।
ਠੀਕ, ਬਿਲਕੁਲ ਠੀਕ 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 ਹੈ, ਠੀਕ ਠੀਕ ਠੀਕ, ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਬਿਲਕੁਲ।
ਜੇ ਆਪਾਂ ਉਹਦੀ ਇਨਸਾਫ ਦੀ ਗੱਲ ਕਰੀਏ, ਜਸਟਿਸ ਦੀ ਗੱਲ ਕਰੀਏ, ਹੈ ਨਾ, ਸਾਡੇ ਲੋਕ ਸੜਕਾਂ ਤੇ ਫਿਰ ਰਹੇ ਨੇ।
ਤੇ ਜਿਸ ਤਰ੍ਹਾਂ ਚਲੋ ਤੁਹਾਨੂੰ ਪੈਰੋਲ ਮਿਲੀ, ਮਹਿੰਗੀ ਮਿਲੀ ਜਾਂ ਜਿਸ ਤਰ੍ਹਾਂ ਵੀ ਆ, ਉਹਦੇ ਲਈ ਕੌਮ ਨੇ ਵੀ ਜਿਸ ਤਰ੍ਹਾਂ ਵੀ ਕੀਤਾ, ਪਰੰਤੂ ਜਦੋਂ ਤੁਸੀਂ ਪੈਰੋਲ ਤੇ ਬਾਹਰ ਆ ਜਾਂਦੇ ਹੋ, ਉਸ ਦੇ ਬਾਵਜੂਦ ਵੀ ਜਿਹੜੀ ਮਤਲਬ ਸਾਡੇ ਕੋਲ ਜਾਣਕਾਰੀ ਆ ਕਿ ਤੁਹਾਡੇ ਇਰਦ ਗਿਰਦ ਜਿਸ ਤਰ੍ਹਾਂ ਦਾ ਘੇਰਾ ਮਤਲਬ ਬਣਾ ਦਿੱਤਾ ਜਾਂਦਾ, ਉਹ ਵੀ ਇੱਕ ਤਰ੍ਹਾਂ ਦਾ ਮਤਲਬ ਕੈਦ ਵਾਲੀ ਗੱਲ ਹੁੰਦੀ ਆ।
ਹਾਂ ਬਿਲਕੁਲ ਜੀ।
ਇਹਦੇ ਬਾਰੇ ਜਰਾ।
ਇਹਦੇ ਬਾਰੇ ਜੀ ਮੈਂ ਇਹੀ ਕਹਿਣਾ ਚਾਹਾਂਗਾ ਵੀ ਸਰਕਾਰ ਨੂੰ ਫਿਲਹਾਲ ਇੱਕ ਸਾਈਕਿਕ ਡਰ ਬੈਠਾ ਹੋਇਆ ਉਹਦੇ ਜ਼ਿਹਨ ਦੇ ਵਿੱਚ।
ਜੀ ਜੀ
ਤੇ ਦੂਜੀ ਰਹੀ ਗੱਲ ਇਹ ਤਾਂ ਜੇ ਪਰੋਲ ਦੀ ਗੱਲ ਕਰਦਾ, ਤੁਹਾਡੀ ਜਿਹੜੀ ਪਹਿਲਾਂ ਤੁਹਾਡਾ ਕੁਐਸਚਨ ਸੀਗਾ ਜੀ, ਇਹ ਉਹ ਬਿਲਕੁਲ ਹੀ ਅਨਜਸਟਿਸ ਹੈ।
ਜੀ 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 ਜੀ।
ਹਾਂਜੀ, ਪੈਰਾ ਬਿਠਾਉਣਾ ਮੇਰੇ ਹਿਸਾਬ ਨਾਲ ਕੋਈ ਵਾਜਬ ਗੱਲ ਨਹੀਂ ਹੈ ਬਿਲਕੁਲ ਵੀ। ਚਲੋ, according to government I appreciate their step.
ਹੂੰ ਹੂੰ, ਠੀਕ ਹੈ। ਅੱਛਾ, ਹੁਣ ਜਿਸ ਤਰ੍ਹਾਂ ਮਤਲਬ ਤੁਸੀਂ ਬਾਹਰ ਆਏ ਹੋ ਤਾਂ ਜੇਲ੍ਹ 'ਚ ਵੀ ਜਦੋਂ ਤੁਸੀਂ ਬੈਠੇ ਹੋ, ਚਾਹੇ ਪਿੱਛੇ ਗੁਰਬਖਸ਼ ਸਿੰਘ ਖਾਲਸੇ ਵਾਲਾ ਸੰਘਰਸ਼ ਸੀ ਤੇ ਚਾਹੇ ਅੱਜ ਉਹ ਬਾਪੂ ਸੂਰਤ ਸਿੰਘ ਖਾਲਸਾ ਵਾਲਾ ਸੰਘਰਸ਼ ਆ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਆ, ਸਰਕਾਰ ਇਹਦੇ 'ਚ ਕਾਨੂੰਨੀ ਅੜਚਣਾ ਪਾ ਕੇ ਮਤਲਬ ਇਸ ਪਾਸੇ ਨੂੰ ਸੰਘਰਸ਼ ਦੇ ਵੱਲ, ਚਾਹੇ ਗੱਲਬਾਤ ਦਾ ਮਸਲਾ ਲੈ ਲਈਏ ਤੇ ਚਾਹੇ ਕੋਈ ਹੋਰ ਮਾਮਲਾ ਲੈ ਲਈਏ, ਉਧਰ ਨੂੰ ਨਹੀਂ ਤੁਰਦੀ। ਸੋ ਕੌਮ ਆ ਜਿਹੜੀ ਉਹ ਨਿਰੰਤਰ, ਕਿਉਂਕਿ ਜਿਵੇਂ ਮੈਂ ਗੱਲ ਕੀਤੀ ਆ ਕਿ ਇਹ ਇੱਕ ਕੌਮੀ ਸੰਘਰਸ਼ ਬਣ ਗਿਆ, ਕੌਮੀ ਸਵੈਮਾਨ ਦਾ ਸਵਾਲ ਬਣ ਗਿਆ। ਸੋ ਤੁਸੀਂ ਕੀ ਮਤਲਬ ਇਸ ਬਾਰੇ ਸੋਚਦੇ ਹੋ ਕਿ ਕੌਮ ਇਸ ਸੰਘਰਸ਼ ਨੂੰ ਕਿਸ ਰੂਪ 'ਚ ਲੜੇ ਤਾਂ ਕਿ ਇਹ ਸੰਘਰਸ਼ ਦੇ ਵਿੱਚ ਜਿਹੜੀ ਅਸੀਂ ਸਫਲਤਾ ਵੱਲ ਤੁਰੀਏ?
ਸਫਲਤਾ ਵੱਲੋਂ ਜੀ। ਰਹੀ ਗੱਲ ਬਾਬਾ ਸੂਰਤ ਸਿੰਘ ਦੇ ਸੰਘਰਸ਼ ਦੀ ਜੀ, ਇਸ ਟਾਈਮ ਜਿਸ ਸਟੇਜ ਤੇ ਅਸੀਂ ਪਹੁੰਚ ਚੁੱਕੇ ਹਾਂ ਜੀ,
ਜੀ ਜੀ
ਬੰਦੀ ਸਿੰਘਾਂ ਦੀ ਰਿਹਾਈ ਕੌਮ ਲਈ ਇੱਕ ਚੈਲੰਜ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ, ਹਾਂ।
ਜੇ ਚੈਲੰਜ ਤੋਂ ਪਿੱਛੇ ਹਟਦੇ ਆ, ਮੌਤ ਆ,
ਬਿਲਕੁਲ ਬਿਲਕੁਲ
ਸਤਿਕਾਰ ਵੱਲ ਸਤਿਕਾਰਯੋਗ ਨਹੀਂ ਹੈ।
ਬਿਲਕੁਲ
ਜੇ ਅੱਗੇ ਜਾ ਕੇ ਸ਼ਹੀਦੀ ਪਾਉਂਦੇ ਆ ਤਾਂ ਫਿਰ ਸਤਿਕਾਰ ਆ ਜੀ, ਗੁਰੂ ਸਾਹਿਬ ਦੇ ਦਰਬਾਰ ਵਿੱਚ ਸਤਿਕਾਰੇ ਜਾਵਾਂਗੇ।
ਜੀ। ਠੀਕ, ਬਿਲਕੁਲ ਜੀ।
ਠੀਕ ਹੈ ਜੀ। ਤੇ ਕੋਈ ਸ਼ੱਕ ਨਹੀਂ, ਇਹ ਕੇਸ ਜਿਹੜੀ ਇਹ ਜੰਗ ਹੈ, ਇਹ ਸਾਡੇ ਹੱਥ ਹੈ ਜੀ, ਜਿੱਤੇ ਹੋਏ ਆ। ਮੈਂ ਤਾਂ ਜਿੱਤ ਕੇ ਮੰਨ ਕੇ ਚੱਲਦਾ, ਕੱਲ੍ਹ ਨੂੰ ਬਾਬਾ ਜੀ ਪਰਮਾਤਮਾ ਨਾ ਕਰਨ ਸ਼ਹੀਦ ਹੋ ਜਾਂਦੇ ਨੇ, ਪਰ ਸੱਚੇ ਪਾਤਸ਼ਾਹ ਉਹਨਾਂ ਦੀ ਮੈਂ ਲੰਬੀ ਉਮਰ ਦੀ ਦੁਆ ਕਰਦਾ ਜੀ ਉਹਨਾਂ ਦੀ, ਉਹ ਕਦੇ ਵੀ ਇਸ ਧਰਤੀ ਤੋਂ ਨਾ ਜਾਵਣ ਤੇ ਇਸ ਤਰ੍ਹਾਂ ਹੀ ਉਹ ਸਿੱਖ ਕੌਮ ਦੀ ਸੇਵਾ ਕਰਦੇ ਰਹਿਣ।
ਹਾਂਜੀ ਜੀ ਜੀ ਜੀ।
85 ਸਾਲ ਦੀ ਉਮਰ ਹੈ ਜੀ, ਦੋ ਟਾਈਮ ਇੱਕ ਟਾਈਮ ਰੋਟੀ ਨਹੀਂ ਛੱਡੀ ਜਾਂਦੀ ਹੈਗੀ।
ਹਾਂ, ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ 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 ਠੀਕ ਹੈ।
ਪਰ ਮੈਂ ਇਹ ਗੱਲ ਕਹਿਣੀ ਚਾਹੂੰਗਾ ਵੀ ਉਹ ਸਿੰਘ ਦ੍ਰਿੜੀਆ, ਮੈਂ ਉਹਨੂੰ ਸਲੂਟ ਕਰਦਾ ਜੀ ਉਸਨੂੰ।
ਬਿਲਕੁਲ ਠੀਕ ਹੈ।
ਅਸੀਂ ਉਹਨਾਂ ਦੇ ਚਰਨ ਸਪਸ਼ਟ ਕਰਦੇ ਹਾਂ ਉਹਨਾਂ ਦੇ, ਜਿਸ ਸਪਿਰਿਟ ਨਾਲ ਬੈਠੇ ਨੇ ਉਹ।
ਹਾਂਜੀ। ਜੀ।
ਰਿਜ਼ਲਟ ਕੁਝ ਵੀ ਹੋਣ, ਸਾਡੇ ਹੱਕ 'ਚ ਹੋਣਗੇ। ਨੈਗੇਟਿਵ ਵੀ ਸਾਡੇ ਹੱਕ ਦੇ ਵਿੱਚ ਆ, ਪੋਜ਼ਿਟਿਵ ਵੀ ਸਾਡੇ ਹੱਕ ਦੇ ਵਿੱਚ ਹੈ ਜੀ।
ਠੀਕ ਹੈ। ਠੀਕ ਹੈ।
ਤੇ ਤੁਸੀਂ ਪੁੱਛਿਆ ਜੀ ਕਮੀਆਂ ਪੇਸ਼ੀਆਂ, ਕਮੀਆਂ ਪੇਸ਼ੀਆਂ ਸਰ ਮੈਂ ਇਹ ਕਹਿਣਾ ਚਾਹੂੰਗਾ ਇੱਥੇ ਬੈਠੀ ਸੰਗਤ ਨੂੰ, ਕੋਈ ਬੰਦਾ ਮੈਨੂੰ ਸੁਣ ਰਿਹਾ ਹੋਵੇ ਤਾਂ, ਇਸ ਕੰਪੇਨ ਨੂੰ ਲੀਗਲ ਮੋਡ ਤਾਂ ਮਿਲਿਆ ਹੀ ਨਹੀਂ ਮੇਰੇ ਦੇਖਿਆ, ਜਿੰਨਾ ਕਿ ਮੈਂ ਪੇਪਰ 'ਚੋਂ ਵਾਚ ਕੀਤਾ, ਰੀਡ ਕੀਤਾ ਉੱਥੇ।
ਜੀ ਜੀ ਜੀ। ਬਿਲਕੁਲ ਠੀਕ ਹੈ। ਜੀ ਜੀ।
ਮੇਰਾ ਕਹਿਣ ਦਾ ਮਤਲਬ ਇਹ ਹੈ, ਅਸੀਂ ਕਾਨੂੰਨੀ ਤੌਰ ਤੇ ਜਿਹੜੇ ਇੰਡੀਆ ਦਾ ਨੈਸ਼ਨਲ ਹਿਊਮਨ ਰਾਈਟਸ ਆ ਜੀ ਜਿਹੜਾ, ਉਹ ਪੰਜਾਬ ਦਾ ਸਰਕਾਰੀ ਅਦਾਰਾ ਇੱਕ ਉਹ, ਉਸ ਤੋਂ ਬਾਅਦ ਪ੍ਰਾਈਵੇਟ ਏਜੰਸੀਜ਼, Then UNO.
ਠੀਕ ਹੈ। ਜੀ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਕਿਸੇ ਨੂੰ ਪਾਰਟੀ ਨਹੀਂ ਬਣਾਇਆ ਹੈਗਾ।
ਠੀਕ ਹੈ।
ਅਸੀਂ ਮੂੰਹ ਚੱਕ ਕੇ ਤੁਰ ਪਏ ਆ, ਰਿਹਾ ਕਰੋ, ਰਿਹਾ ਕਰੋ।
ਠੀਕ ਹੈ। ਠੀਕ ਹੈ।
ਠੀਕ ਆ, ਉਹ ਪ੍ਰੈਸ਼ਰ ਅਜੇ ਬਣ ਜਾਂਦਾ ਤਾਂ ਮੋਸਟ welcome, ਅਦਰਵਾਈਜ਼ ਜਿਹੜੀ ਇਹ ਹੱਥ ਕੰਡੇ ਨੇ ਸਰਕਾਰੀ ਤੌਰ ਤੇ, ਇਹਦੇ ਨਾਲ ਵੀ ਇਹਨੂੰ ਗਵਰਨਮੈਂਟ ਨੂੰ ਟਾਕ 'ਚ ਲਿਆਂਦਾ ਜਾ ਸਕਦਾ ਸੀ, ਘੇਰੇ 'ਚ ਲਿਆਂਦਾ ਜਾ ਸਕਦਾ।
ਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਤੁਸੀਂ ਮਤਲਬ ਇਸ ਬਾਰੇ ਕੀ ਸੇਧ ਦੇਣੀ ਚਾਹੁੰਦੇ ਹੋ ਕਿ ਸੰਘਰਸ਼ ਹੈ ਜਿਹੜਾ ਉਹਨੂੰ ਕੀ ਸੇਧ ਦਿੱਤੀ ਜਾ ਸਕਦੀ ਹੈ ਤਾਂ ਕਿ?
ਮੈਂ ਆਪਣੇ ਜਿਹੜੀ ਵੀ ਇਸ ਕੰਪੇਨ ਨੂੰ, ਇਸ ਸੰਘਰਸ਼ ਨੂੰ ਕਮੇਟੀ ਤੋਰ ਰਹੀ ਆ, ਮੈਂ ਉਸ ਨੂੰ ਇਹ ਸੁਜੈਸਟ ਕਰਨਾ ਚਾਹੂੰਗਾ, ਇੰਡੀਆ ਗਵਰਨਮੈਂਟ ਦਾ ਜਿਹੜਾ ਹਿਊਮਨ ਰਾਈਟਸ ਦਾ ਅਦਾਰਾ, ਉਸ ਨੂੰ ਪਾਰਟੀ ਬਣਾਇਆ ਜਾਵੇ।
ਜੀ। ਠੀਕ ਹੈ।
ਪੰਜਾਬ ਗਵਰਨਮੈਂਟ ਦਾ ਜਿਹੜਾ ਸਟੇਟ ਲੈਵਲ ਦਾ ਹਿਊਮਨ ਰਾਈਟਸ ਗਰੁੱਪ ਆ, ਉਹਨੂੰ ਪਾਰਟੀ ਬਣਾਇਆ ਜਾਵੇ।
ਅੱਛਾ, ਠੀਕ ਹੈ।
ਯੂਐਨ ਨੂੰ ਪਾਰਟੀ ਬਣਾਇਆ ਜਾਵੇ, ਵਿੱਚ ਜਿੰਨੇ ਪ੍ਰਾਈਵੇਟ ਅਦਾਰੇ ਨੇ ਉਹਨਾਂ ਨੂੰ ਪਾਰਟੀ ਬਣਾਇਆ ਜਾਵੇ।
ਠੀਕ ਹੈ।
ਤੁਸੀਂ ਕੀ ਕਰ ਰਹੇ ਹੋ? ਮਨੁੱਖਤਾ ਦਾ ਘਾਣ ਹੋ ਰਿਹਾ ਸ਼ਰੇਆਮ, ਸ਼ਰੇਆਮ ਹੋ ਰਿਹਾ, ਗਵਰਨਮੈਂਟ ਸੁੱਤੀ ਪਈ ਆ।
ਠੀਕ ਹੈ। ਠੀਕ ਹੈ।
ਹਾਂਜੀ,
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਇਸ ਗੱਲ ਦਾ ਨਾਅਰਾ ਦਿੱਤਾ ਕਿ ਜਿਹੜਾ ਇਹ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਆ, ਇਹ ਸਹੀ ਅਰਥਾਂ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਰਾਖੀ ਦਾ ਸੰਘਰਸ਼ ਆ, ਕਿ ਉਹ ਸਿੰਘ ਜਿਹੜੇ ਜੇਲ੍ਹਾਂ 'ਚ ਬੈਠੇ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਉਹਨਾਂ ਦੀ ਰਿਹਾਈ ਉਹਨਾਂ ਦਾ ਅਧਿਕਾਰ ਹੈ।
ਕੋਈ ਸ਼ੱਕ ਨਹੀਂ, ਪੂਰੀ ਹੋ
ਸੋ ਸਰਕਾਰ ਉਹ ਅਧਿਕਾਰ ਦੇਣ ਲਈ ਤਿਆਰ ਨਹੀਂ। ਮਤਲਬ ਜਿਹੜੀ ਗੱਲ ਤੁਸੀਂ ਕਹੀ ਆ ਕਿ ਇਹ ਮਨੁੱਖੀ ਅਧਿਕਾਰਾਂ ਦਾ ਸੰਘਰਸ਼ ਬਣਾ ਕੇ ਅਸੀਂ ਲੜੀਏ ਤੇ ਜਿੱਤ ਜਿਹੜੀ ਉਹ ਸ਼ਾਇਦ ਛੇਤੀ ਨੇੜੇ ਆ ਸਕਦੀ ਆ।
ਛੇਤੀ ਨਹੀਂ, ਝੋਲੀ 'ਚ ਪਈ ਹੈ। ਮੈਂ ਤਾਂ ਕਹੂੰਗਾ ਤੁਹਾਡੀ ਗੱਲ ਨੂੰ, ਸੱਚੇ ਪਾਤਸ਼ਾਹ ਤੁਹਾਡੀ ਜ਼ੁਬਾਨ ਨੂੰ ਮਲਟੀਪਲਾਈ ਕਰੇ। ਔਰ ਰਹੀ ਗੱਲ ਤੁਸੀਂ ਇਹਦੀ ਗੱਲ ਕਰਦੇ ਹੋ ਜੀ, ਤੁਸੀਂ ਗੱਲ ਕੀਤੀ ਸੀ ਕਿ ਮਨੁੱਖੀ ਅਧਿਕਾਰਾਂ ਦਾ ਹਨਨ ਜਾਂ ਜੀ, ਸਿੱਖ ਕੌਮ, ਸਿੱਖ ਪੀਪਲ, ਸਿੱਖ ਡਾਇਸਪੋਰਾ, ਪੰਥ ਖਾਲਸਾ ਆਪਣੇ ਜਨਮ ਦਿਨ ਤੋਂ ਮਨੁੱਖੀ ਅਧਿਕਾਰਾਂ ਦੇ ਹੱਕਾਂ ਲਈ ਲੜਦਾ ਆ ਰਿਹਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ। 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 ਆਕਾ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਸਾਡੀ ਜਿਹੜੀ ਬੁਨਿਆਦ ਆ ਗੁਰੂ ਸਾਹਿਬਾਨ ਦੀ, ਨਾਨਕ ਸਾਹਿਬ ਤੋਂ ਚੱਲ ਪਈਏ ਜਾਂ ਪਿੱਛੇ ਚੱਲ ਪਈਏ, ਹੁਣ ਉਹਨਾਂ ਸਾਰਿਆਂ ਦਾ ਜੋ ਕਰਮ ਭੂਮੀ ਸੀਗੀ, ਉਹ ਮਨੁੱਖੀ ਹੱਕਾਂ ਦੇ ਅਧਿਕਾਰ ਦੇ ਅਗੇਂਸਟ ਹੀ ਸੀਗੀ।
ਬਿਲਕੁਲ ਬਿਲਕੁਲ। ਬਿਲਕੁਲ। ਜੀ, ਠੀਕ ਹੈ। ਜੀ ਜੀ, ਅਗੇਂਸਟ, ਬਿਲਕੁਲ ਠੀਕ ਹੈ।
ਸੋ ਰਿਪਰੈਸ਼ਨ ਹੁੰਦਾ ਆਇਆ ਜੀ।
ਹੂੰ।
ਸਿੱਖੀ ਆਪਣੇ ਆਪ ਦੇ ਵਿੱਚ ਕ੍ਰਾਂਤੀ ਹੈ ਜੀ ਇੱਕ, ਹਨਾ?
ਕ੍ਰਾਂਤੀ ਹੈ, ਠੀਕ ਹੈ, ਠੀਕ ਹੈ।
ਜਿਹੜਾ ਚੱਲੂਗਾ ਉਹ ਕ੍ਰਾਂਤੀਕਾਰੀ ਬਣੂਗਾ, ਹਰ ਹਾਲ 'ਚ ਬਣੂਗਾ।
ਠੀਕ ਹੈ, ਬਿਲਕੁਲ। ਮੈਂ ਮਤਲਬ ਜਿਹੜੀ ਅੱਜ ਵਰਤਮਾਨ ਪਰਿਸਥਿਤੀਆਂ ਨੇ ਜਿਹੜੀਆਂ ਸਾਡੀਆਂ ਅੱਜ ਪੰਥ ਦੀਆਂ, ਪੰਥਕ ਸਿਆਸਤ ਦੇ ਵਿਹੜੇ ਦੀਆਂ ਜਾਂ ਸਾਰੀਆਂ, ਉਹਨਾਂ ਦੇ ਬਾਰੇ ਵੀ ਤੁਹਾਡੇ ਵਿਚਾਰ ਜ਼ਰੂਰ ਜਾਣਨੇ ਚਾਹੂੰਗਾ ਕਿ ਜਦੋਂ ਵੀ ਅਸੀਂ ਕਿਸੇ ਸੰਘਰਸ਼ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਕਿਸੇ ਚੋਣਾਂ ਦੀ ਗੱਲ ਕਰਦੇ ਹਾਂ, ਉਸ ਵਿਧਾਨ ਸਭਾ ਵੀ ਆ, ਉਹਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੇ ਉਹ ਦਲ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ, ਤੇ ਜਿਹੜੇ ਮਤਲਬ ਇਸ ਤਰ੍ਹਾਂ ਦਾ ਦਾਅਵਾ ਕਰਦੇ ਨੇ ਕਿ ਉਹ ਪੰਥ ਦੀ ਚੜ੍ਹਦੀ ਕਲਾ ਨੂੰ ਸਮਰਪਿਤ ਨੇ ਤੇ ਪੰਥ ਦੀ ਚੜ੍ਹਦੀ ਕਲਾ ਲਈ ਉਹ ਹਰ ਕੁਰਬਾਨੀ ਕਰਨ ਲਈ ਵੀ ਤਿਆਰ ਨੇ, ਪਰੰਤੂ ਜਦੋਂ ਗੱਲ ਇੱਥੇ ਆਉਂਦੀ ਆ ਕਿ ਇਹ ਜਿਹੜਾ ਸੰਘਰਸ਼ ਅਸੀਂ ਲੜ ਰਹੇ ਹਾਂ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਆ, ਚਾਹੇ ਉਹ ਧਾਰਾ 25 ਬੀ ਵਾਲਾ ਸੰਘਰਸ਼ ਆ, ਤੇ ਚਾਹੇ ਉਹ ਮਤਲਬ ਸਿੱਖਾਂ ਨਾਲ ਸੰਬੰਧਿਤ 1984 ਦੇ ਕਤਲੇਆਮ ਦੇ ਇਨਸਾਫ ਵਾਲੀ ਗੱਲ ਆ, ਚਾਹੇ ਹੋਰ ਜਿਹੜੇ ਵੀ ਮਤਲਬ ਮਸਲੇ ਨੇ ਸਾਡੇ ਸਾਹਮਣੇ ਨੇ, ਉਸ ਸਾਰੇ ਮੁੱਦਿਆਂ ਤੇ ਆ ਕੇ ਜਦੋਂ ਇਕੱਠੇ ਹੋਣ ਦੀ ਗੱਲ ਆਉਂਦੀ ਆ, ਉਦੋਂ ਜਿਹੜੀਆਂ ਸਾਡੇ ਆਗੂਆਂ ਦੀਆਂ ਨਿੱਜੀ ਲਾਲਸਾਵਾਂ ਨੇ, ਨਿੱਜੀ ਹਉਮੈ ਆ, ਹੰਕਾਰ ਹੈ ਜਿਹੜਾ, ਇਹ ਤੇ ਛੋਟੀਆਂ ਛੋਟੀਆਂ ਗੱਲਾਂ ਨੇ, ਇਹ ਅੱਗੇ ਆ ਜਾਂਦੀਆਂ ਨੇ। ਸੋ ਜਿਹੜੇ ਜੇਲ੍ਹਾਂ 'ਚ ਬੈਠੇ ਬੰਦੀ ਸਿੰਘ ਨੇ, ਉਹਨਾਂ ਦੇ ਮਨ ਦੀ ਹੂਕ ਆ ਜਿਹੜੀ ਉਹ ਹਮੇਸ਼ਾ ਪੰਥ ਅੱਗੇ ਆਉਂਦੀ ਆ ਵੀ ਪੰਥ ਇਕੱਠਾ ਹੋ ਕੇ ਸੰਘਰਸ਼ ਕਰੇ ਤੇ ਉਹਨਾਂ ਦੇ ਮਨ ਨੂੰ ਸ਼ਾਂਤੀ ਆਉਂਦੀ ਆ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਖਰ ਨੂੰ?
ਬਿਲਕੁਲ। ਹਾਂਜੀ ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜੋ ਅੰਦਰ ਸਿੱਖ ਬੰਦੀ ਬੈਠੇ ਨੇ ਜਾਂ ਸਿੱਖ ਦਰਦੀ ਬੈਠੇ ਨੇ, ਜੋ ਜਿਨ੍ਹਾਂ ਨੇ ਕੁਛ ਨਾ ਕੁਛ ਕੀਤਾ ਹੋਇਆ, ਕਿ ਕੌਮ ਲਈ ਕੀਤਾ ਹੋਇਆ, ਪੰਥ ਲਈ ਕੀਤਾ ਹੋਇਆ, ਉਹਨਾਂ ਨੂੰ ਇਹੀ ਆਸ ਆ ਵੀ ਜੇਕਰ ਇਹ ਪੰਥ ਇਕੱਠਾ ਹੋ ਜਾਂਦਾ ਤਾਂ ਸਾਨੂੰ ਅੰਦਰ ਕੋਈ ਡੱਕਣ ਵਾਲੀ ਕੋਈ ਤਾਕਤ ਹੈ ਨਹੀਂ।
ਜੀ ਜੀ ਕੀਤਾ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ
ਹਿੰਦੂ ਈਵਨ ਕਿ ਜੋ ਸਿੱਖ ਡਾਇਸਪੋਰਾ ਦਾ ਮੇਨ ਡ੍ਰੀਮ ਆ, ਉਹ ਵੀ ਫੁੱਲਫਿਲ ਹੁੰਦਾ ਇਹਦੇ ਨਾਲ।
ਜੀ ਬਿਲਕੁਲ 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 ਜੀ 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 ਹਾਂਜੀ
ਮੈਂ ਡਾਇਰੈਕਟ ਨਹੀਂ ਗੱਲ ਕਹਾਂਗਾ ਇਸ ਗੱਲ ਨੂੰ ਜੀ, ਠੀਕ ਹੈ ਜੀ। ਪੰਥ ਜਿੰਨੇ ਵੀ ਜਥੇਬੰਦੀਆਂ ਨੇ, ਪੰਥਕ ਹਮਦਰਦੀ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਦ ਸਿਰਸੇ ਵਾਲੇ ਦੀ ਹਾਈ ਕੋਰਟ 'ਚ
ਜੀ ਜੀ
ਤਰੀਕ ਪੈਂਦੀ ਆ ਤਾਂ ਉਹ ਬੰਦਾ 3 ਲੱਖ ਬੰਦਾ ਲਿਆ ਖੜਾ ਕਰ ਦਿੰਦਾ। ਉਹ ਕਾਜ਼ ਕੀ ਆ ਕਿ ਉਹ ਰੇਪਿਸਟ ਆ, ਉਹਨੂੰ ਫਿਰ ਵੀ ਲੋਕ ਬਚਾਉਣ ਆ ਰਹੇ ਨੇ।
ਬਿਲਕੁਲ ਬਿਲਕੁਲ ਹੂੰ
ਇੱਥੇ ਜਿਹੜੇ ਵੀਰਾਂ ਨੇ, ਮੇਰੇ ਸਿੱਖ ਵੀਰਾਂ ਨੇ, ਖਾਲਸਿਆਂ ਨੇ ਤੁਹਾਡੀਆਂ ਪੱਗਾਂ ਲਈ, ਤੁਹਾਡੀਆਂ ਗਰਦਨਾਂ ਲਈ, ਤੁਹਾਡੀ ਸਰਜ਼ਮੀਨ ਲਈ ਆਪਣੇ ਸਿਰ ਕਟਾ ਤੇ, ਕਿ ਉਹਨਾਂ ਲਈ ਇੱਕ ਛੋਟਾ ਜਿਹਾ ਧੰਨਵਾਦ, ਛੋਟਾ ਜਿਹਾ thanks ਵੀ ਹੈ ਨਹੀਂ।
ਹੂੰ ਬਿਲਕੁਲ ਬਿਲਕੁਲ
ਹਾਂਜੀ, ਸੋ ਮੈਂ ਬੇਨਤੀ ਕਰਨੀ ਚਾਹੂੰਗਾ ਇਹਨਾਂ ਵੀਰਾਂ ਨੂੰ ਕਿਰਪਾ ਕਰਕੇ ਕਿ ਉਹ ਆਪਣੇ ਸਾਰੇ ਹੀ ਜਿੰਨੇ ਵੀ ਨਿੱਕੇ ਮੋਟੇ ਮੇਟ ਮਿਲਾਪ ਨੇ, ਉਹਨਾਂ ਨੂੰ ਸਾਈਡ ਤੇ ਰੱਖ ਕੇ ਜੇ ਉਹ ਪੰਥ ਬਾਰੇ ਸੋਚਦੇ ਨੇ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ ਵੀ ਇਹਦਾ ਰਿਜ਼ਲਟ ਕੀ ਆਉਣਗੇ।
ਠੀਕ ਹੈ। ਮੈਂ ਅਖੀਰ ਦੇ ਵਿੱਚ ਤੁਹਾਡੇ ਤੋਂ ਇੱਕ ਵਾਰ ਫਿਰ, ਕਿਉਂਕਿ ਬਾਪੂ ਸੂਰਜ ਸਿੰਘ ਖਾਲਸਾ ਨੂੰ ਉਹਨਾਂ ਦਾ ਮਤਲਬ ਉਹਨਾਂ ਦੇ ਸੰਘਰਸ਼ ਦੇ 8 ਮਹੀਨੇ ਨੇ ਜਿਹੜੇ ਉਹ ਪਰਸੋਂ ਨੂੰ ਪੂਰੇ ਹੋ ਜਾਣੇ ਨੇ। ਸੋ ਇੱਕ ਵਾਰ ਫਿਰ, ਕਿਉਂਕਿ ਤੁਸੀਂ ਇਸ ਸੰਘਰਸ਼ ਦੇ ਕੇਂਦਰ ਬਿੰਦੂ ਹੋ, ਤੁਸੀਂ ਕੌਮ ਦੇ ਲਈ ਐਡੀ ਵੱਡੀ ਕੁਰਬਾਨੀ ਕੀਤੀ ਆ। ਉਸ ਸਮੇਂ ਜਿਹੜਾ ਸਿੱਖ ਨੌਜਵਾਨਾਂ ਦਾ ਕਤਲੇਆਮ ਹੋ ਰਿਹਾ ਸੀ, ਜੇ ਬੇਅੰਤ ਸਿੰਘ ਵਾਲਾ ਕਾਂਡ ਭਾਣਾ ਨਾ ਵਾਪਰਦਾ ਤੇ ਸ਼ਾਇਦ ਅੱਜ ਜਿਹੜੀ ਸਾਡੀ ਜਵਾਨੀ ਆ ਜਿਹੜੀ ਉਹਦਾ ਜਿਹੜਾ ਘਾਣ ਸੀ ਜਿਹੜਾ ਉਸ ਵੇਲੇ ਲਗਾਤਾਰ ਨਿਰੰਤਰ ਹੋ ਰਿਹਾ ਸੀ, ਸ਼ਾਇਦ ਅੱਜ ਉਹ ਨਜ਼ਾਰਾ ਵੀ ਹੋਰ ਹੁੰਦਾ ਪੰਜਾਬ ਦੀ ਧਰਤੀ ਤੇ। ਸੋ ਕੌਮ ਤੁਹਾਡੀ ਸ਼ੁਕਰਗੁਜ਼ਾਰ ਆ, ਪਰੰਤੂ ਉਸ ਦੇ ਬਾਵਜੂਦ ਵੀ ਮੈਂ ਚਾਹੂੰਗਾ ਕਿ ਇਹ ਜਿਹੜਾ ਸੰਘਰਸ਼ ਚੱਲ ਰਿਹਾ ਇਹਦੇ ਬਾਰੇ ਇੱਕ ਸੁਨੇਹਾ ਜਿਹੜਾ ਤੁਸੀਂ ਉਹ ਜ਼ਰੂਰ ਕੌਮ ਨੂੰ ਦੇ ਕੇ ਜਾਓ।
ਮੇਰੀ ਸਾਧ ਸੰਗਤ ਨੂੰ ਜਿੱਥੇ ਕਿਤੇ ਵੀ ਸਿੱਖ ਨਾਨਕ ਨਾਮ ਲੇਵਾ ਔਰ ਪੰਥ ਖਾਲਸਾ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠਾ ਹੋਵੇ ਉਹ, ਸੋ ਕਿਰਪਾ ਕਰਕੇ ਉਹ ਆਪਣੇ ਤਨ ਤੋਂ ਮਨ ਤੋਂ ਇਸ ਸੰਘਰਸ਼ ਨੂੰ ਆਪਣਾ ਮੋਢਾ ਦੇਵੇ, ਆਪਣੀ ਜਾਨ ਦੇਵੇ, ਆਪਣੀ ਰੂਹ ਫੂਕੇ ਇਸ ਵਿੱਚ, ਕਿਉਂਕਿ ਬਾਪੂ ਸੂਰਤ ਸਿੰਘ ਜੀ 16 ਜਨਵਰੀ ਤੋਂ ਲੈ ਕੇ ਹੁਣ ਤੱਕ ਲਗਾਤਾਰ ਉਹ ਮੈਦਾਨੇ ਜੰਗ ਦੇ ਵਿੱਚ ਜੂਝ ਰਹੇ ਨੇ।
ਜੀ ਬਿਲਕੁਲ ਬਿਲਕੁਲ।
ਗਗਨ ਦਾ ਮਾਮਾ ਵਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੂ ਮਾਂਡਿਓ ਸੂਰਮਾ, ਕੋ ਦਾਓ।
ਅਬ ਜੂਝਨ
ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੋ ਸਾਨੂੰ ਨਹੀਂ, ਗੁਰੂ ਸਾਹਿਬਾਨ ਨੂੰ ਸਮਰਪਿਤ ਹੋ ਕੇ ਤੁਸੀਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਰਪਾ ਕਰਕੇ ਇਸ ਸੰਘਰਸ਼ ਨੂੰ ਬਲ ਦਿੱਤਾ ਜਾਵੇ, ਤਾਂ ਕਿ ਅਸੀਂ ਆਪਣੇ ਜੋ ਮਿਸ਼ਨ ਨੂੰ ਲੈ ਕੇ ਚੱਲੇ ਆ, ਸਿੱਖ ਬੰਦੀਆਂ ਦੀ ਰਿਹਾਈ ਲਈ ਚੱਲੇ ਆ, ਉਹ ਮਿਸ਼ਨ ਨੂੰ ਅਸੀਂ ਗੁਰੂ ਮਹਾਰਾਜ ਦੀ ਪੰਥ ਦੀ ਝੋਲੀ 'ਚ ਪਾ ਸਕੀਏ, ਸਮਰਪਿਤ ਕਰ ਸਕੀਏ, ਤਾਂ ਇਹ ਕਹਿ ਸਕੀਏ ਕਿ we are the Khalsa, we are the Sikh proud people on this planet. ਛੋਟੀ ਜਿਹੀ ਗੱਲ।
ਹਾਂ, ਜ਼ਰੂਰ ਕਰੋ, ਜ਼ਰੂਰ ਕਰੋ।
ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ 16 ਤਰੀਕ ਤੋਂ, 16 ਜਨਵਰੀ ਤੋਂ ਲੈ ਕੇ ਜੇਲ੍ਹ ਦੇ ਵਿੱਚ ਸਵੇਰ ਸ਼ਾਮ ਦੋ ਟਾਈਮ ਬਾਬਾ ਜੀ ਦੇ ਨਾਂ ਤੇ ਤਿੰਨ ਨਾਅਰੇ ਮਾਰਦਾ ਤੇ ਉਹਨਾਂ ਦੀ ਚੜ੍ਹਦੀ ਕਲਾ ਦਾ ਅਰਦਾਸ ਕਰਕੇ ਹੀ ਮੈਂ ਭੋਜਨ ਛਕਦਾ।
ਬਿਲਕੁਲ।
ਮੈਂ ਉਹ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗਾ, ਇਜਾਜ਼ਤ ਹੈ ਜੀ?
ਬਿਲਕੁਲ, ਬਿਲਕੁਲ, ਬਿਲਕੁਲ ਜੀ, ਜ਼ਰੂਰੀ ਹੈ ਤਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਸੂਰਤ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸੂਰਤ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਾਲਸਾ ਪੰਥ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਾਲਸਾ ਪੰਥ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖਾਲਸਾ ਪੰਥ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ, ਹੋਸ਼ ਕਰੋ, ਹੋਸ਼ ਕਰੋ, ਹੋਸ਼ ਕਰੋ। ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਕਿਰਪਾ ਕਰਕੇ ਉਹ ਆਪਣੀਆਂ ਬਣਦੀਆਂ ਹੋਈਆਂ ਡਿਊਟੀਆਂ ਨੂੰ ਤਹਿ ਦਿਲ ਤੋਂ ਨਿਭਾਉਣ, ਤਾਂ ਕਿ ਅਸੀਂ ਸਿੱਖ ਕੌਮ ਦਾ ਸਿਰ ਉੱਚਾ ਦੇਖ ਸਕੀਏ, ਕਰ ਸਕੀਏ, ਕਿ ਸਿੱਖਾਂ ਨਾਲ ਬਣਦਾ ਹੱਕ, ਬਣਦਾ ਇਨਸਾਫ ਕੀਤਾ ਜਾਵੇ। No peace, no justice, no justice, no peace. ਮੈਂ ਯੂਐਨ ਨੂੰ ਵੀ ਅਪੀਲ ਕਰਨੀ ਚਾਹਾਂਗਾ ਕਿ ਜਿੱਥੇ ਕਿਤੇ ਵੀ ਕੋਈ ਸਿੱਖ ਮਸਾਸ ਦੀ ਗੱਲ ਯੂਐਨ ਚੱਲਦੀ ਹੋਵੇ, ਤਾਂ ਕਿਰਪਾ ਕਰਕੇ ਮੈਂ ਯੂਐਨ ਨੂੰ ਕਹੂੰਗਾ ਕਿ ਉਹ ਇੰਡੀਆ ਗਵਰਨਮੈਂਟ ਨੂੰ ਚੰਗੇ ਸ਼ਬਦਾਂ ਵਿੱਚ ਨਸੀਹਤ ਦੇਣ ਕਿ ਆਪਣੇ ਲੋਕਾਂ ਨਾਲ ਇਨਸਾਫ ਕਰਨ ਔਰ ਉਹਨਾਂ ਦੇ ਬਣਦੇ ਹੱਕ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।